ਸਰ ਨਮਸਕਾਰ ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਅਸੀਂ MANNAT BOUTIQUE and LEARNING CENTRE ਚਲਾਉਂਦੇ ਹਾਂ ਜੀ, ਜਿਹੜਾ ਸਾਡਾ ਸੈਂਟਰ ਬੱਸ ਸਟੈਂਡ ਹੁਸ਼ਿਆਰਪੁਰ ਦੇ ਕੋਲ ਨਜ਼ਦੀਕ ਸਥਿਤ ਹੈ। ਸਰ, ਨਵੇਂ ਸਾਲ 'ਤੇ ਅਸੀਂ ਜਿਹੜੇ ਅਸੀਂ course ਪ੍ਰੋਵਾਈਡ ਕਰਦੇ ਹਾਂ ਸਟੂਡੈਂਟ ਵਾਸਤੇ, ਜੋ ਸਿਲਾਈ ਸਿੱਖਣ ਦੇ ਚਾਹਵਾਨ ਹੈਗੇ ਆ, ਉਹਨਾਂ ਨੂੰ ਅਸੀਂ basic cutting and tailoring course ਹੈਗਾ, ਫੈਸ਼ਨ ਡਿਜ਼ਾਇਨਿੰਗ course ਹੈ ਔਰ ਹੈਂਡ ਵਰਕ ਕਢਾਈ ਦਾ course ਹੈ। ਸਾਡੇ ਕੋਲ ਹਰੇਕ course ਉੱਪਰ ਇਸ ਵਕਤ ਆਫਰ ਚੱਲ ਰਿਹਾ ਆ। ਸਟੂਡੈਂਟ ਜਿਹੜਾ ਵੀ course ਸਾਡੇ ਕੋਲ ਜੁਆਇਨ ਕਰਦਾ ਆ, ਉਹ 'ਤੇ 50% ਫੀਸ ਉੱਪਰ ਡਿਸਕਾਊਂਟ ਦੇ ਰਹੇ ਹਾਂ ਅਸੀਂ। ਇਹ ਆਫਰ ਸਰ ਲਿਮਟਿਡ ਸੀਟਾਂ ਤੱਕ ਹੀ ਸੀਮਤ ਹੈ ਜੀ, ਇਸ ਲਈ ਸਟੂਡੈਂਟ ਜਲਦੀ ਤੋਂ ਜਲਦੀ ਆਪਣੀ ਸੀਟ ਬੁੱਕ ਕਰਵਾ ਕੇ ਇਸ ਆਫਰ ਦਾ ਲਾਭ ਲੈ ਸਕਦਾ ਹੈ।
ਜੀ, ਤੇ ਕਿਹੜਾ ਕਿਹੜਾ course ਕਰਵਾਉਂਦੇ ਹੋ ਇੱਥੇ ਤੁਸੀਂ?
Sir, cutting and tailoring the course ਹੈ, ਜੋ ਅਸੀਂ ਸਿਰਫ 45 ਦਿਨ ਦੇ ਵਿੱਚ ਸਟੂਡੈਂਟ ਨੂੰ ਸਿਲਾਈ ਸਿਖਾ ਦਿੰਦੇ ਹਾਂ। ਉਸ ਤੋਂ ਇਲਾਵਾ ਅਸੀਂ ਇੰਟਰਨੈਸ਼ਨਲ ਸਰਟੀਫਿਕੇਟ ਪ੍ਰੋਵਾਈਡ ਕਰਦੇ ਹਾਂ। ਇੱਕ ਕਟਿੰਗ ਐਂਡ ਟੇਲਰਿੰਗ course ਹੋ ਗਿਆ, ਫੈਸ਼ਨ ਡਿਜ਼ਾਇਨਿੰਗ ਦਾ course ਹੈ, ਹੈਂਡ ਵਰਕ ਦਾ course ਹੈ। ਅਤੇ ਇਸ ਤੋਂ ਇਲਾਵਾ ਸਰ, ਜਿਸ ਤਰ੍ਹਾਂ ਕੋਈ ਕਸਟਮਰ ਆਪਣੀ ਮਰਜ਼ੀ ਨਾਲ ਕੋਈ ਵੀ ਹੈਂਡ ਵਰਕ ਕਰਵਾ ਸਕਦਾ ਸੂਟਾਂ ਉੱਪਰ, ਲਹਿੰਗੇ, ਸ਼ਰਾਰੇ, ਗਰਾਰੇ, ਜੋ ਮਰਜ਼ੀ ਆਪਣੀ ਮਰਜ਼ੀ ਦਾ ਸੂਟ ਕਸਟਮਾਈਜ਼ ਕਰਵਾ ਸਕਦਾ।
ਆਪਾਂ ਹੈਂਡ ਵਰਕ ਦੀ ਗੱਲ ਕਰੀਏ ਤਾਂ ਹੈਂਡ ਵਰਕ ਮੈਨੂੰ ਲੱਗਦਾ ਹੁਸ਼ਿਆਰਪੁਰ 'ਚ ਤੁਸੀਂ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ, ਤੇ ਮੋਟਿਵ ਕੀ ਹੈ ਜੀ ਇਹਦਾ?
ਸਰ, ਇਹਦਾ ਮੋਟਿਵ ਹੈ ਕਿ ਸਟੂਡੈਂਟ ਜਿਸ ਤਰ੍ਹਾਂ ਸਾਡੇ ਕੋਲ ਫੈਸ਼ਨ ਡਿਜ਼ਾਇਨਿੰਗ ਦਾ course ਕਰਦੇ ਆ, ਅੱਜ ਕੱਲ੍ਹ ਮਾਰਕੀਟ ਵਿੱਚ ਅਸੀਂ ਜਾਂਦੇ ਹਾਂ, ਬਹੁਤ ਮਹਿੰਗੇ ਤੋਂ ਮਹਿੰਗੇ ਸੂਟ ਹੁੰਦੇ ਆ, ਠੀਕ ਹੈ ਨਾ? ਤੋ ਸਟੂਡੈਂਟ ਇਹ course ਕਰਕੇ ਕੋਈ ਨੋਰਮਲ ਰੇਂਜ ਦਾ ਕੱਪੜਾ ਖਰੀਦ ਕੇ ਤਾਂ ਆਪਣੇ ਮਰਜ਼ੀ ਦਾ ਡਿਜ਼ਾਇਨ ਤਿਆਰ ਕਰਕੇ ਉਸ ਨੂੰ ਮਹਿੰਗੇ ਰੇਟ 'ਤੇ ਵੇਚ ਸਕਦਾ ਜਾਂ ਆਪਣੇ ਲਈ ਤਿਆਰ ਕਰ ਸਕਦਾ ਹੈ।
ਤੇ ਇਹ ਕਿੰਨੇ ਦਿਨ ਦਾ course ਹੈ?
ਇਹ ਸਰ 3 ਮਹੀਨੇ ਦਾ course ਹੋਏਗਾ ਸਾਡੇ ਕੋਲ ਅਤੇ ਇਹਦੇ ਉੱਪਰ ਵੀ ਫੀਸ 50% ਡਿਸਕਾਊਂਟ 'ਤੇ ਮਿਲੇਗਾ।
ਤੇ ਇਹ ਲਾਸਟ ਡੇਟ ਕਿਆ ਜਿਹੜੀ ਹੈ 50% ਡਿਸਕਾਊਂਟ ਦਿੱਤਾ ਜਾ ਰਿਹਾ ਤੁਹਾਡੇ?
ਲਾਸਟ ਡੇਟ ਵੈਸੇ ਸਰ 15 ਜਨਵਰੀ ਤੱਕ ਸੀਗਾ, ਪਰ ਹੁਣ ਥੋੜ੍ਹਾ ਸਰਦੀ ਦੇ ਮੌਸਮ ਨੂੰ ਦੇਖਦੇ ਹੋਏ ਅਸੀਂ ਥੋੜ੍ਹਾ ਐਕਸਟੈਂਡ ਕਰ ਦਿੱਤਾ ਆਫਰ, 31 ਜਨਵਰੀ ਤੱਕ ਅਸੀਂ ਆਫਰ ਸਾਡਾ ਵੈਲਿਡ ਹੋਏਗਾ। ਸਰ, ਮੈਂ ਤਾਂ ਸਾਰੇ ਸਟੂਡੈਂਟ ਨੂੰ ਇਹੀ ਕਹਿਣਾ ਚਾਹੁੰਦਾ ਹੈ ਕਿ ਜਿਹੜਾ ਸਿਲਾਈ ਦਾ ਪ੍ਰੋਫੈਸ਼ਨ ਹੈਗਾ, ਇਹ ਬਹੁਤ ਵਧੀਆ ਪ੍ਰੋਫੈਸ਼ਨ ਹੈ। ਇਹਨੂੰ ਅਸੀਂ ਘੱਟ ਲਾਗਤ ਤੋਂ ਵੀ ਸ਼ੁਰੂ ਕਰ ਸਕਦੇ ਹਾਂ। ਹੋਰ ਅਸੀਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਇਨਵੈਸਟਮੈਂਟ ਵੀ ਬਹੁਤ ਕਰਨੀ ਪੈਂਦੀ ਹੈ, ਜਾਂ ਫਿਰ ਜ਼ਿਆਦਾਤਰ ਅਸੀਂ ਪੜ੍ਹ ਲਿਖ ਕੇ ਵੀ ਬੇਰੁਜ਼ਗਾਰ ਹੀ ਹੁੰਦੇ ਹਾਂ, ਸਾਨੂੰ ਆਪਣੀ ਐਜੂਕੇਸ਼ਨ ਦੇ ਮੁਤਾਬਿਕ ਅੱਗੇ ਸੈਲਰੀ ਨਹੀਂ ਮਿਲਦੀ। ਪਰ ਇੱਕ ਪ੍ਰੋਫੈਸ਼ਨ ਇੱਦਾਂ ਦਾ ਹੈ ਜਿਹਨੂੰ ਅਸੀਂ ਕਿਸੇ ਵੀ ਏਜ ਦਾ ਲੜਕੀ ਸਿੱਖ ਸਕਦੀ ਹੈ ਜਾਂ ਫਿਰ ਥੋੜ੍ਹਾ ਬਹੁਤਾ ਪੜ੍ਹਿਆ ਵੀ ਲਿਖਿਆ ਸਿੱਖ ਸਕਦਾ ਆ, ਅਤੇ ਅਸੀਂ ਘਰ ਬੈਠ ਕੇ 10, 15 ਹਜ਼ਾਰ, 20 ਹਜ਼ਾਰ ਤੱਕ ਆਰਾਮ ਦੇ ਨਾਲ ਕਮਾ ਸਕਦੇ ਹਾਂ। ਸਰ, ਮੈਂ ਬਾਕੀ ਸਟੂਡੈਂਟ ਨੂੰ ਇਹ ਕਹਿਣਾ ਚਾਹੁੰਦਾ, ਜਿਹੜਾ ਸਾਡਾ MANNAT BOUTIQUE and LEARNING CENTRE ਹੈਗਾ ਆ, ਉਹ ਸਟੂਡੈਂਟ ਵਾਸਤੇ ਬਹੁਤ ਈਜ਼ੀ ਹੋਏਗਾ ਉੱਥੇ ਤੱਕ ਪਹੁੰਚ ਕਰਨੀ, ਕਿਉਂਕਿ ਸਾਡਾ ਜਿਹੜਾ ਸੈਂਟਰ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ। ਸਟੂਡੈਂਟ ਆਪਣੇ ਪਿੰਡਾਂ ਤੋਂ, ਆਪਣੇ ਸ਼ਹਿਰਾਂ ਤੋਂ, ਜਿੱਥੋਂ ਵੀ ਆਉਣਾ ਚਾਹੇ, ਆਪਣੀ ਬੱਸ ਪਕੜ ਕੇ ਆ ਸਕਦਾ। ਬਾਕੀ ਬੱਸ ਸਟੈਂਡ 'ਤੇ ਬਿਲਕੁਲ ਸਾਹਮਣੇ ਸਾਡਾ boutique ਹੈਗਾ ਆ ਅਤੇ ਕੋਈ ਆਟੋ ਵਗੈਰਾ ਕਰਨ ਦੀ ਜ਼ਰੂਰਤ ਨਹੀਂ ਆ, 2 ਮਿੰਟ ਦਾ ਰਸਤਾ, ਪੈਦਲ ਸਾਡੇ boutique ਤੱਕ ਪਹੁੰਚ ਕਰ ਸਕਦਾ। ਹਾਂ ਸਰ, ਸਾਡੇ ਕੰਟੈਕਟ ਨੰਬਰ ਸਕਰੀਨ 'ਤੇ ਵੀ ਮੈਂਸ਼ਨ ਕਰ ਦਿੱਤੇ ਜਾਣਗੇ ਅਤੇ ਸਰ 8437128977 'ਤੇ ਕੋਈ ਵੀ ਕਿਉਰੀ ਸਟੂਡੈਂਟ ਨੇ ਕਰਨੀ ਹੋਵੇ ਕਰ ਸਕਦਾ ਹੈ।